ਹਮੇਸ਼ਾ ਕਿਹਾ ਜਾਂਦਾ ਹੈ ਕਿ ਉਹ ਜੋ ਵੀ ਬੇਧੜਕ ਹੋ ਕੇ ਸੱਚ ਬੋਲਿਆ ਹੈ, ਤਾਂ ਉਸ ਦੇ ਦੁਸ਼ਮਣ ਨਾਲ ਦੀ ਨਾਲ ਵੱਧਦੇ ਗਏ ਨੇ। ਤਾਂ ਇਦਾਂ ਦੇ ਹੀ ਮਾਮਲਾ ਲਗਾਤਾਰ ਇੱਕ ਸੋਸ਼ਲ ਮੀਡੀਆ ਉੱਤੇ ਭਖਦਾ ਜਾ ਰਿਹਾ ਹੈ। ਮਾਮਲਾ ਹੈ Bhanna Sidhu ਦਾ, ਜਿੱਥੇ ਕਿ Bhanna Sidhu ਦੇ ਉੱਤੇ ਪਹਿਲਾ ਪਰਚਾ ਜੋ ਪਿਆ ਹੈ, ਲੁਧਿਆਣੇ ਦੇ ਵਿੱਚ 10,000 ਰੁਪਈਆ ਇੱਕ ਏਜੰਟ ਤੋਂ ਰਿਸ਼ਵਤ ਮੰਗਣ ਦੇ ਦੋਸ਼ ਦੇ ਵਿੱਚ ਉਸ ਨੂੰ ਜੇਲ੍ਹ ਭੇਜਿਆ ਗਿਆ। 2 ਦਿਨ ਬਾਅਦ ਹੀ ਜੇਲ੍ਹ ਤੋਂ ਉਸ ਦੀ ਜ਼ਮਾਨਤ ਹੋ ਜਾਂਦੀ ਹੈ। ਲੋਕਾਂ ਵੱਲੋਂ ਲਗਾਤਾਰ ਵੀਡੀਓ ਪਾ ਕੇ Bhanna Sidhu ਦੀ ਸਪੋਰਟ ਕੀਤੀ ਜਾ ਰਹੀ ਹੈ, ਪਰ ਨਾਲ ਦੀ ਨਾਲ ਦੱਸ ਦਿੰਦੇ ਹਾਂ ਕਿ ਕੱਲ੍ਹ Bhanna Sidhu ਦੀ ਲੁਧਿਆਣਾ ਦੇ ਮਾਮਲੇ ਦੇ ਵਿੱਚ ਜ਼ਮਾਨਤ ਹੋਣੀ ਸੀ, ਪਰ ਪਤਾ ਲੱਗਿਆ ਕਿ ਇੱਕ ਹੋਰ ਪਰਚਾ 379 ਬੀ ਦਾ, ਜੋ ਕਿ ਪਟਿਆਲਾ ਤੋਂ ਚੈਨੀ ਖੋਹਣ ਦੇ ਮਾਮਲੇ ਦੇ ਵਿੱਚ Bhanna Sidhu ਦਾ ਰਿਮਾਂਡ ਲਿਆ ਗਿਆ। ਤਾਂ ਹੁਣ ਜਦੋਂ ਉਸ ਕੇਸ ਦੇ ਵਿੱਚ ਕਿਤੇ ਨਾ ਕਿਤੇ ਜ਼ਮਾਨਤ ਹੋਣੀ ਸੀ, ਤਾਂ ਦੱਸਿਆ ਜਾ ਰਿਹਾ ਕਿ ਅੱਜ ਉਸਦੇ Bhanna Sidhu ਸਪੋਰਟਰਾਂ ਵੱਲੋਂ, ਲੱਖਾ ਸਿਧਾਣਾ ਵੱਲੋਂ ਵੀ ਇੱਕ ਵੀਡੀਓ ਪਾ ਕੇ ਦੱਸਿਆ ਗਿਆ ਕਿ Bhanna Sidhu ਦੇ ਉੱਤੇ ਤੀਜਾ ਪਰਚਾ ਅਬੋਹਰ ਦਾ ਜਿਹੜਾ ਪਾ ਦਿੱਤਾ ਹੈ, ਜਿੱਥੇ ਕਿ Bhanna Sidhu ਨੂੰ ਅਬੋਹਰ ਪੁਲਿਸ ਵੀ ਰਿਮਾਂਡ ਦੇ ਉੱਤੇ ਲਿਜਾ ਸਕਦੀ ਹੈ। ਇੱਕ ਹੋਰ ਪਰਚੇ ਦੇ ਵਿੱਚ ਉਲਝਾ ਦਿੱਤਾ ਹੈ Bhanna Sidhu ਨੂੰ, ਜਿਸ ਨੂੰ ਲੈ ਕੇ Bhanna Sidhu ਦੇ ਸਪੋਰਟਰਾਂ ਦੇ ਦਿਲਾਂ ਨੂੰ ਲਗਾਤਾਰ ਠੇਸ ਪਹੁੰਚ ਰਹੀ ਹੈ, ਜਿਸ ਨੂੰ ਲੈ ਕੇ ਲੋਕਾਂ ਦੇ ਵਿੱਚ ਗੁੱਸਾ ਵੀ ਲਗਾਤਾਰ ਵੱਧਦਾ ਜਾ ਰਿਹਾ ਹੈ। ਕਿਸਾਨ ਜਥੇਬੰਦੀਆਂ ਵੀ Bhanna Sidhu ਦੇ ਹੱਕ ਦੇ ਵਿੱਚ ਆ ਗਈਆਂ ਨੇ ਤੇ ਨਾਲ ਦੀ ਨਾਲ ਇਹ ਵੀ ਦੱਸ ਦਿੰਦੇ ਹਾਂ ਕਿ Bhanna Sidhu ਦੇ ਨਾਲ ਸਿੱਖ ਜਥੇਬੰਦੀਆਂ ਵੀ ਸਪੋਰਟ ਦੇ ਵਿੱਚ ਆ ਗਈਆਂ ਨੇ। ਕਿਸਾਨ ਜਥੇਬੰਦੀਆਂ ਵੱਲੋਂ ਇਹ ਵੀ ਪਤਾ ਲੱਗਿਆ ਕਿ ਆਉਣ ਵਾਲੇ ਦਿਨਾਂ 'ਚ ਅਗਰ Bhanna Sidhu ਨੂੰ ਪੁਲਿਸ ਵੱਲੋਂ ਨਾ ਛੱਡਿਆ ਗਿਆ, ਜੇਲ੍ਹ ਦੇ ਵਿੱਚੋਂ ਬਾਹਰ ਨਾ ਕੱਢਿਆ ਗਿਆ, ਤਾਂ ਪੰਜਾਬ ਦੇ ਟੋਲ ਟੈਕਸ ਫ੍ਰੀ ਕੀਤੇ ਜਾਣਗੇ। ਤੇ ਉਹਨਾਂ ਦੇ ਸਪੋਰਟਰਾਂ ਵੱਲੋਂ ਇਹ ਵੀ ਕਿਹਾ ਗਿਆ ਕਿ 29 ਤਰੀਕ ਨੂੰ ਜੋ ਵੱਡਾ ਇਕੱਠ Bhanna Sidhu ਦੇ ਪਿੰਡ ਕੋਟਦੂਨੇ ਦੇ ਵਿੱਚ ਰੱਖਿਆ ਜਾ ਰਿਹਾ ਹੈ, ਉਸ ਇਕੱਠ ਦੇ ਵਿੱਚ ਪੰਜਾਬ, ਹਰਿਆਣਾ, ਹਿਮਾਚਲ, ਦੇਸ਼ਾਂ ਵਿਦੇਸ਼ਾਂ ਤੋਂ Bhanna Sidhu ਦੇ ਸਪੋਰਟਰ ਪਹੁੰਚ ਰਹੇ ਨੇ, ਜਿਸ ਨੂੰ ਲੈ ਕੇ ਮੌਕੇ ਤੇ ਕੋਈ ਵੀ ਵੱਡਾ ਐਲਾਨ ਹੋ ਸਕਦਾ ਹੈ, ਰੋਡ ਜਾਮ ਕਰਨ ਦਾ ਵੀ ਹੋ ਸਕਦਾ ਹੈ ਜਾਂ ਫਿਰ ਹੋਰ ਤਰੀਕੇ ਦਾ ਫੈਸਲਾ ਵੀ ਜਿਹੜਾ ਮੌਕੇ ਤੇ Bhanna Sidhu ਸਪੋਰਟਰ ਲੈ ਸਕਦੇ ਨੇ। ਪਰ ਹੁਣ Bhanna Sidhu ਦੇ ਉੱਤੇ ਲਗਾਤਾਰ ਜਿਹੜੇ ਪਰਚੇ ਪੈ ਰਹੇ ਨੇ, ਰਿਮਾਂਡ ਲਏ ਜਾ ਰਹੇ ਨੇ, ਕੀ ਆਵਾਜ਼ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਾਂ ਵਾਕਈ Bhanna Sidhu ਇਹਨਾਂ ਕੇਸਾਂ ਦੇ ਵਿੱਚ ਸ਼ਾਮਲ ਸੀ? ਇਸ ਨੂੰ ਲੈ ਕੇ ਤੁਸੀਂ ਆਪਣੇ ਕਮੈਂਟ ਜ਼ਰੂਰ ਦਿਓ ਕਿ ਇਸ ਦੇ ਵਿੱਚ ਕੀ ਲੱਗਦਾ ਕਿ ਕਾਨੂੰਨ ਆਪਣੀ ਸਹੀ ਪ੍ਰਕਿਰਿਆ ਕਰ ਰਿਹਾ ਹੈ, ਕਾਨੂੰਨ ਆਪਣੇ ਤਰੀਕੇ ਦੇ ਨਾਲ ਉਹਨਾਂ ਪਰਚਿਆਂ ਦੇ ਵਿੱਚ ਜੋ ਸ਼ਾਮਲ ਨਾਮ ਨੇ ਉਸ ਤਰੀਕੇ ਦੇ ਨਾਲ ਆਪਣੀ ਕਾਰਵਾਈ ਕਰ ਰਿਹਾ, ਜਾਂ ਫਿਰ ਕਿਤੇ ਨਾ ਕਿਤੇ Bhanna Sidhu ਨੂੰ ਝੂਠੇ ਕੇਸਾਂ ਦੇ ਵਿੱਚ ਫਸਾਇਆ ਜਾ ਰਿਹਾ ਹੈ। ਇਹ ਤੁਸੀਂ ਆਪਣੇ ਵਿਚਾਰ, ਆਪਣੇ ਕਮੈਂਟ ਇਸ ਵੀਡੀਓ ਦੇ ਵਿੱਚ ਜ਼ਰੂਰ ਦਿਓ ਤੇ ਹੋਰ ਖਬਰਾਂ ਦੇਖਣ ਲਈ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।